ਖੁੱਲ੍ਹ ਜਾ ਸਿਮ ਸਿਮ। ਕਾਰ 'ਚ ਲੱਗੇ ਰਿਮੋਟ ਤੇ ਅੰਗੂਠਾ ਟਿਕਦਾ ਤੇ ਗੈਰਾਜ ਦਾ ਗੇਟ ਖੁੱਲ੍ਹਦਾ। ਕਾਰ ਅੰਦਰ ਦਾਖਲ ਹੋ ਜਾਂਦੀ ਹੈ। ਰੀਤ ਦੇ ਸੱਜੇ ਹੱਥ ਦੀ ਪਹਿਲੀ ਉਂਗਲ ਤੇ ਪਾਇਆ ਚਾਬੀਆਂ ਵਾਲਾ ਗੁੱਛਾ ਤੇਜ਼ੀ ਨਾਲ ਘੁੰਮਦਾ। ਉਹਦੇ ਬੁੱਲ੍ਹਾਂ 'ਚੋਂ ਗੀਤ ਦੀ ਸੁਰ ਵੀ ਓਨੀ ਤੇਜ਼ੀ ਨਾਲ ਉੱਚੀ ਹੁੰਦੀ ਹੈ। ਬੰਬ ਆ ਗਿਆ, ਮੈਂ ਜਿੱਥੇ ਜਾਵਾਂ ਕਹਿੰਦੇ ਬੰਬ ਆ ਗਿਆ। ਤੰਗ ਆ ਗਿਆ, ਵੇ ਕਾਹਤੋਂ ਤੰਗ ਆ ਗਿਆ? ਮੇਰਾ ਕੀ ਕਸੂਰ ਜੇ ਪਸੰਦ ਆ ਗਿਆ। ਡਰਾਇੰਗ ਰੂਮ 'ਚ ਦਾਖਲ ਹੁੰਦਿਆਂ ਹੀ ਛੱਲਾ ਹੈਂਗਰ ਤੇ ਟੰਗਿਆ ਜਾਂਦਾ। ਆ ਗਈ ਰੀਤ, ਅੱਜ ਤਾਂ ਧੀਏ ਅੱਧਾ ਘੰਟਾ ਪਹਿਲਾਂ ਹੀ ਆ ਗਈ। ਓਹੋ ਸਾਸੂ ਮਾਂ, ਮੇਰਾ ਪਹਿਲਾਂ ਆਉਣਾ ਤੈਨੂੰ ਬੁਰਾ ਲੱਗਿਆ? ਉਹ ਨਾ ਨਾ, ਕਾਹਨੂੰ ਧੀਏ, ਐਵੇਂ ਸਰਸਰੀ ਪੁੱਛ ਲਿਆ। ਨਾਲੇ ਤੇਰਾ ਘਰ ਐ, ਜਦੋਂ ਜੀ ਕਰਦਾ। ਗੁਰਦੀਪ ਕੌਰ ਨੇ ਕਲੇਸ਼ ਤੋਂ ਡਰਦੀ ਨੇ ਗੱਲ ਪਲਟੀ। ਮੇਰੇ ਲਈ ਸਟਰੋਂਗ ਜਿਹਾ ਚਾਹ ਦਾ ਕੱਪ ਬਣਾ ਦੇ ਫਾਸਟ, ਮੈਂ ਜਲਦੀ ਵਾਪਸ ਜਾਣਾ। ਬਰਥਡੇ ਪਾਰਟੀ ਅੱਜ ਮੇਰੇ ਫਰੈਂਡ ਵੱਲੋਂ। ਰੀਤ ਆਰਡਰ ਦੇ ਕੇ ਪੌੜੀਆਂ ਚੜ੍ਹ ਕੇ ਆਪਣੇ ਕਮਰੇ ਨੂੰ ਚਲੀ ਗਈ। ਗੁਰਦੀਪ ਕੌਰ ਨੂੰਹ ਦੇ ਆਦੇਸ਼ ਦੀ ਪਾਲਣਾ ਕਰਦੀ ਕਾਹਲੀ ਕਾਹਲੀ ਚਾਹ ਬਣਾਉਣ ਲੱਗ ਪਈ। ਚਿਹਰੇ ਤੇ ਸਹਿਜ ਸ਼ਾਂਤੀ ਦੇ ਭਾਵ ਤੇ ਸੀਨੇ ਅੰਦਰ ਲੋਹੇ ਦਾ ਸ਼ੋਰ ਸ਼ਰਾਬਾ। ਸੜੇ ਮੱਥੇ ਵਾਲੀ ਘੰਟਾ ਪਹਿਲਾਂ ਹੀ ਆ ਖੜਕੀ। ਮੇਰੀ ਤਾਂ ਮਸਾਂ ਹੁਣੇ ਅੱਖ ਲੱਗੀ ਸੀ। ਸਾਰੀ ਰਾਤ ਅਮਾਨਤ ਨੇ ਸੌਣ ਨਹੀਂ ਦਿੱਤਾ ਮੈਨੂੰ। ਸਿਰ ਪਾਟੀ ਜਾਂਦਾ, ਗੋਡੇ 'ਚ ਪੀੜ ਹੋਈ ਜਾਂਦੀ ਹੈ। ਹੁਣੇ ਐਡਵਿਲ ਲੈ ਕੇ ਪਈ ਸੀ ਮੈਂ। ਊਂ ਤਾਂ ਦਫਾ ਹੋਈ ਜਾਊ, ਤੁਰ ਜੂ ਚਾਹ ਪੀ ਕੇ। ਫਿਰ ਰਾਤ ਨੂੰ ਖੌਰੇ ਕਿੰਨੇ ਵਜੇ ਆਊ ਘਰ। ਅੱਜ ਨਹੀਂ ਮੁੜਦੀ ਛੇਤੀ, ਸ਼ੁੱਕਰਵਾਰ ਐ, ਰੱਜ ਕੇ ਆਊ ਦਾਰੂ ਨਾਲ। ਸਾਰੀ ਦੁਨੀਆ ਇਹਨੂੰ ਹੀ ਪਾਰਟੀਆਂ ਤੇ ਸੱਦਦੀ ਐ। ਵੇਖਾਂ ਵੱਡੀ ਡੰਨ ਦੀ ਧੀ, ਉਹ ਜਵਾਕੜੀ ਐ, ਮਛੋਰਾਂ ਵਾਂਗ ਮੈਨੂੰ ਹੀ ਚਿੰਬੜੀ ਰਹਿੰਦੀ ਐ। ਇਹਨੂੰ ਤਾਂ ਉਹਦਾ ਢਿੱਡੋਂ ਕੱਢੀ ਦਾ ਮੋਹ ਹੀ ਨਹੀਂ ਆਉਂਦਾ। ਸਾਡੇ ਵਰਗਿਆਂ ਦਾ ਕਿੱਥੇ, ਕਲਯੁਗੀ ਜੀਵ ਆ। ਊਂ ਆਖਦੇ ਇੱਥੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਫੜਿਆ ਜਾਵੇ ਤਾਂ ਬਾਹਲੀ ਵੱਡੀ ਟਿਕਟ ਦਿੰਦੇ ਆ, ਲਾਇਸੈਂਸ ਵੀ ਫੜ ਲੈਂਦੇ ਆ। ਇਹਨੂੰ ਤਾਂ ਕਦੇ ਕੋਈ ਨਹੀਂ ਫੜਦਾ। ਹੇ ਬਾਬਾ ਨਾਨਕਾ, ਤੂੰ ਹੀ ਸੁਣ ਕਿਤੇ, ਦੇ ਸਜ਼ਾ ਇਹਨੂੰ ਪਾਪਣ ਨੂੰ, ਰੋਕ ਲੈ ਪੁਲਿਸ ਇਹਨੂੰ, ਲਾਇਸੈਂਸ ਕਰ ਦੇਣ ਇਹਦਾ ਕੈਂਸਲ। ਹਾਏ ਮੇਰਾ ਕਾਲਜਾ ਹੀ ਠਰ ਜੇ। ਫੇਰ ਦੇਖਾਂ ਘਰੇ ਬੈਠ ਕੇ ਸਿਗਰਟਾਂ ਪੀਂਦੀ ਆ ਕਿ ਸ਼ਰਾਬ ਪੀਂਦੀ ਆ।
ਪਰ ਅਗਲੇ ਹੀ ਪਲ ਗੁਰਦੀਪ ਕੌਰ ਨੇ ਆਪਣੇ ਵਿਚਾਰ ਰੱਦ ਕਰ ਦਿੱਤੇ। ਨਾ ਨਾ, ਫੇਰ ਤਾਂ ਸਾਰੀ ਦਿਹਾੜੀ ਸਾਡੇ ਸਿਰ ਤੇ ਚੜ੍ਹ ਕੇ ਬੈਠੀ ਰਹੂ, ਜਿਉਣਾ ਦੁੱਭਰ ਕਰ ਦੂ ਸਾਡਾ। ਨਾ ਬਾਬਾ ਨਾ, ਖਾਵੇ ਧੱਕੇ, ਜਾਵੇ ਢੱਠੇ ਖੂਹ 'ਚ। ਬੰਬ ਆ ਗਿਆ, ਮੁੰਡੇ ਕਹਿੰਦੇ ਬੰਬ ਆ ਗਿਆ, ਮੇਰਾ ਕੀ ਕਸੂਰ ਜੇ ਪਸੰਦ ਆ ਗਿਆ। ਹੂੰ, ਬੰਬ ਆ ਗਿਆ। ਲੱਗਦਾ ਹੈ ਚਾਹ ਸਲੋ ਕੁੱਕਰ ਤੇ ਧਰਤੀ, ਕਿਹਾ ਸੀ ਫਾਸਟ, ਪਰ ਹਜੇ ਵੀ। ਰੀਤ ਦੀ ਖਰਮੀ ਆਵਾਜ਼ ਸੁਣ ਕੇ ਗੁਰਦੀਪ ਕੌਰ ਜਿਵੇਂ ਭਮੱਤਰ ਗਈ। ਚਾਹ ਪਾਉਣ ਲਈ ਚੁੱਕਿਆ ਕੱਪ ਹੱਥੋਂ ਛੁੱਟ ਕੇ ਫਰਸ਼ ਤੇ ਜਾ ਪਿਆ, ਕਿਰਚਾਂ ਵਿੱਚ ਤਬਦੀਲ ਹੋ ਗਿਆ। ਮੂਸਾ ਭੱਜਿਆ ਮੌਤ ਤੋਂ, ਮੌਤ ਅੱਗੇ ਖੜੀ। ਗੁਰਦੀਪ ਕੌਰ ਦਾ ਰੰਗ ਉੱਡ ਗਿਆ। ਹੁਣ ਤਾਂ ਕੱਪ ਤੋਂ ਵੀ ਬੁਰੀ ਕਰੂ ਮੇਰੇ ਨਾਲ। ਚਾਹ ਦੂਜੇ ਕੱਪ 'ਚ ਪਾ, ਉਹਦੀ ਖੜੀ ਦੇ ਅੱਗੇ ਕਰ। ਉਹ ਬੁਰਸ਼ ਚੱਕ ਕੇ ਕੰਕਰਾਂ ਇਕੱਠੀਆਂ ਕਰਨ ਲੱਗ ਪਈ। ਓ ਮਾਈ ਗॉड, ਤੂੰ ਮੇਰਾ ਫੇਵਰੇਟ ਕੱਪ ਤੋੜਤਾ? You know ਇਹ ਕੱਪ ਕਿਹਨੇ ਗਿਫਟ ਕੀਤਾ ਸੀ ਮੈਨੂੰ? ਰੀਤ ਨੇ ਜ਼ਮਾਨੇ ਭਰ ਦੀਆਂ ਲਾਹਣਤਾਂ ਪਾ ਦਿੱਤੀਆਂ। ਬੋਲਦੀ ਬੋਲਦੀ ਗੈਰਾਜ ਵੱਲ ਤੁਰ ਪਈ। ਕੱਪ ਦੀਆਂ ਕੰਕਰਾਂ ਇਕੱਠੀਆਂ ਹੋ ਕੇ ਗਾਰਬੇਜ ਵਿੱਚ ਪੈ ਗਈਆਂ, ਪਰ ਗੁਰਦੀਪ ਕੌਰ ਦੀ ਰੂਹ ਕੰਕਰਾਂ ਕੰਕਰਾਂ ਬਣ ਕੇ ਬਿਖਰ ਗਈ। ਕਾਰ ਦੀ ਆਵਾਜ਼ ਦੂਰ ਜਾ ਕੇ ਮੱਧਮ ਹੋ ਗਈ। ਗੁਰਦੀਪ ਕੌਰ ਦੇ ਗਲੇ 'ਚ ਅਟਕੇ ਬੋਲ ਬਰੂਦ ਬਣ ਕੇ ਬਾਹਰ ਨਿਕਲਣ ਲੱਗੇ। ਕਮਰੇ 'ਚ ਪੋਤੀ ਨਾਲ ਖੇਡਦੇ ਪ੍ਰੀਤਮ ਸਿੰਘ ਕੋਲ ਜਾ ਕੇ ਉਹਨੂੰ ਬਾਂਹ ਤੋਂ ਫੜ ਕੇ ਹਲਾਉਣਿਆ। ਨਾ ਤੈਨੂੰ ਨਹੀਂ ਸੁਣਿਆ ਕੁਝ? ਉਹ ਕਿੰਨਾ ਆਵਾ ਤਵਾ ਬੋਲ ਕੇ ਗਈ ਆ ਮੈਨੂੰ। ਤੇਰਾ ਤਾਂ ਬੌਲਾ ਬਣ ਕੇ ਸਰ ਜਾਂਦਾ। ਨਾ ਤੈਨੂੰ ਕੁਝ ਸੁਣੇ ਕੰਨਾਂ ਤੋਂ, ਨਾ ਤੂੰ ਦੁਖੀ ਹੋਵੇਂ। ਮੈਂ ਹੈਗੀ ਆ ਨਾ ਤੜਫਣ ਨੂੰ, ਕਾਲਜਾ ਪਾਟਤਾ ਮੇਰਾ ਉਹਦੇ ਬੋਲਾਂ ਕਬੋਲਾਂ ਨਾਲ। ਗੁਰਦੀਪ ਕੌਰ ਨੇ ਆਪਣੇ ਦੋਵੇਂ ਹੱਥ ਆਪਣੇ ਮੱਥੇ ਤੇ ਮਾਰੇ। ਹਾਏ ਵੇ ਰੱਬਾ, ਇਹ ਕਿਹੜੇ ਪਾਪਾਂ ਦੀ ਸਜ਼ਾ ਸਾਨੂੰ ਦੇ ਰਿਹਾ ਹੈ? ਅਸੀਂ ਕੀ ਲੈਣਾ ਸੀ ਇਹੋ ਜਿਹੀ ਅਮਰੀਕਾ ਤੋਂ? ਆਪ ਮੁਹਾਰੇ ਬੋਲਦੀ ਗੁਰਦੀਪ ਕੌਰ ਨੂੰ ਪ੍ਰੀਤਮ ਸਿੰਘ ਨੇ ਬਾਹੋਂ ਫੜ ਕੇ ਚੁੱਪ ਕਰਾਇਆ। ਖਮਲੀ ਹੋ ਗਈ, ਆਪਣਾ ਦਿਮਾਗ ਖਰਾਬ ਕਰੀ ਜਾਨੀ ਐ, ਬੀਪੀ ਵੱਧ ਜੂ ਤੇਰਾ। ਜੇ ਡਿੱਗ ਪਈ ਇੱਥੇ ਕਿਸੇ ਨੇ ਚੁੱਕ ਕੇ ਨਹੀਂ ਲਿਜਾਣਾ ਤੈਨੂੰ। ਮੈਂ ਤਾਂ ਤੈਨੂੰ 20 ਵਾਰ ਆਖਿਆ, ਚੁੱਕ ਬੈਗ ਤੇ ਚੱਲ ਪਿੰਡ ਨੂੰ ਚੱਲੀਏ। ਤੂੰ ਹੀ ਆਖ ਦਿੰਨੀ ਐ, ਹਾਏ ਮੇਰਾ ਪੁੱਤ, ਹਾਏ ਮੇਰੀ ਪੋਤੀ। ਮੈਂ ਤਾਂ ਹੁਣ ਵੀ ਆਨਾ, ਆਖੇ ਲੱਗ ਮੇਰੇ, ਆਪਾਂ ਟਿਕਟਾਂ ਲਈਏ ਤੇ ਚੁੱਪ ਕਰਕੇ ਆਪਣੇ ਘਰ ਚੱਲੀਏ।
ਹੁਣ ਗੁਰਦੀਪ ਕੌਰ ਖਾਮੋਸ਼, ਕੋਲ ਖੇਡਦੀ ਪੋਤੀ ਅਮਾਨਤ ਵੱਲ ਦੇਖਦੀ ਸੋਚੀਂ ਪੈ ਗਈ। ਕਹਿੰਦੇ ਹੁੰਦੇ ਨੇ ਮੂਲ ਨਾਲੋਂ ਵਿਆਜ ਪਿਆਰਾ। ਪੁੱਤ ਤਾਂ ਟਰੱਕ ਤੋਂ ਤੀਜੇ ਚੌਥੇ ਦਿਨ ਆਉਂਦਾ। ਆਹ ਜਵਾਕੜੀ ਰੁਲ ਜੂ ਬੇਬੀ ਸੀਟਰਾਂ 'ਚ, ਤੇ ਕਿਹਨੇ ਇਹਨੂੰ ਮੱਤ ਬੁੱਧੀ ਦੇਣੀ ਆ? ਇਉਂ ਅੱਖਾਂ ਮੀਚ ਕੇ ਸੱਚਾਈ ਥੋੜ੍ਹੀ ਲੁਕ ਜਾਣੀ ਆ। ਇਹ ਤਾਂ ਮਨ ਕਰੜਾ ਕਰਕੇ ਇਹਨੂੰ ਪਾਲਣਾ ਪੈਣਾ। ਜੇ ਸਨੀ ਨੂੰ ਕਿਹਾ ਸੀ ਉਹਨੂੰ ਪਿੰਡ ਲੈ ਜਾਂਦੇ ਆ, ਉੱਥੇ ਚੰਗੇ ਸਕੂਲ 'ਚ ਪੜ੍ਹਾ ਲਾਂਗੇ, ਕੋਈ ਮੱਤ ਬੁੱਧ ਆਜੂ ਜਵਾਕੜੀ ਨੂੰ, ਤਾਂ ਸਨੀ ਨੇ ਸਾਫ਼ ਇਨਕਾਰ ਕਰਤਾ ਸੀ। ਲੈ ਮੰਮੀ, ਤੁਸੀਂ ਵੀ ਹੱਦ ਕਰਦੇ ਹੋ। ਇਹਦੇ ਬਿਨਾਂ ਮੇਰਾ ਜੀ ਕਿਵੇਂ ਲੱਗੂ? ਫਿਰ ਰੋਟੀ ਦਾ ਵੀ ਕਿੰਨਾ ਔਖਾ ਹੋ ਜੂ। ਮੈਂ ਆਪ ਬਣਾ ਕੇ ਲਿਜਾਇਆ ਕਰੂੰ। ਸਨੀ ਆਪਦੀ ਜ਼ੁਬਾਨ ਤੋਂ ਕਦੇ ਰੀਤ ਨੂੰ ਮਾੜਾ ਨਹੀਂ ਸੀ ਕਹਿੰਦਾ। ਖੌਰੇ ਕਿਸ ਮਿੱਟੀ ਦਾ ਬਣਿਆ ਸੀ ਉਹ। ਜੇ ਆਖਾਂ ਪੁੱਤ ਇਹਨੂੰ ਸਮਝਾਇਆ ਕਰ ਕੁਝ, ਘਰ ਔਰਤਾਂ ਨਾਲ ਹੀ ਹੁੰਦੇ ਨੇ। ਬੱਚੇ ਜੇ ਮਾਂ ਦੀ ਗੋਦ 'ਚ ਨਾ ਖੇਡਣ ਤਾਂ ਇਹਨਾਂ ਨੂੰ ਕਦੇ ਸਬਰ ਨਹੀਂ ਆਉਂਦਾ। ਉਹਦੇ 'ਚ ਤਾਂ ਕੋਈ ਮਾਵਾਂ ਵਾਲੇ ਲੱਛਣ ਹੈ ਹੀ ਨਹੀਂ। ਜਿੰਨੇ ਕਮਾਉਂਦੀ ਆ ਉਹ ਤੋਂ ਵੱਧ ਫੈਸ਼ਨਾਂ, ਸ਼ਰਾਬਾਂ ਤੇ ਕਲੱਬਾਂ 'ਚ ਪੱਟ ਆਉਂਦੀ ਆ। ਜਦੋਂ ਗਿੱਠ ਗਿੱਠ ਤੇ ਕੱਪੜੇ ਪਾ ਕੇ ਜਾਂਦੀ ਐ, ਤੇਰਾ ਪਿਓ ਤਾਂ ਪਿੱਠ ਕਰ ਲੈਂਦਾ, ਅੱਖਾਂ ਪੂੰਝਣ ਲੱਗ ਜਾਂਦਾ ਇਹ। ਫਿਰ ਮੈਨੂੰ ਹੀ ਬੋਲਦਾ, ਅਖੇ ਤੂੰ ਹੀ ਲੱਤਾਂ ਅੜਾਈ ਬੈਠੀ ਐ ਇੱਥੇ, ਆਖੇ ਨਹੀਂ ਲੱਗਦੀ ਜਿਹੜੀ। ਆਪਾਂ ਇੱਥੇ ਆਹੀ ਕੰਜਰਖਾਨਾ ਵੇਖਣ ਬੈਠੇ ਆਂ। ਸਨੀ ਕਈ ਵਾਰ ਤਾਂ ਖਾਮੋਸ਼ ਤੇ ਨੀਵੀਂ ਪਾਈ ਬੈਠਾ ਰਹਿੰਦਾ, ਕਈ ਵਾਰ ਸਫਾਈ ਵੀ ਪੇਸ਼ ਕਰਦਾ। ਉਹ ਮੰਮੀ, ਇਹ ਤਾਂ ਜਦੋਂ ਇੰਡੀਆ ਤੋਂ ਇੱਥੇ ਆਈ ਸੀ ਨਾ, ਬਾਹਲੀ ਛੋਟੀ ਸੀ, ਇੱਥੋਂ ਦੇ ਮਾਹੌਲ 'ਚ ਪਲੀ ਹੋਈ ਆ। ਇਹਦੀ ਮੰਮੀ ਹਮੇਸ਼ਾ ਕੰਮ ਤੇ ਰਹਿੰਦੀ ਸੀ, ਇਹਦੇ ਵੱਲ ਤਾਂ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਆਦਤਾਂ ਖਰਾਬ ਹੋ ਗਈਆਂ ਇਹਦੀਆਂ। ਉਹ ਕਦੇ ਨਹੀਂ ਨਾਗਾ ਪਾਉਂਦੀ, ਨਹੀਂ ਤਾਂ ਅਕਸਰ ਡਰਿੰਕ ਹੁੰਦੀ ਹੈ। ਵੀਕਐਂਡ ਤੇ ਵੀ ਸਨੀ ਕੋਲ ਬੈਠ ਕੇ ਬੀਅਰ ਖੋਲ੍ਹ ਲੈਂਦੀ ਆ। ਉਹ ਆਨਾਕਾਨੀ ਜਿਹੀ ਵੀ ਕਰਦਾ, ਰੀਤ ਤੂੰ ਆਦਤ ਨਾ ਬਣਾ ਇਹਨੂੰ, ਚੱਲ ਕਦੇ ਕਦਾਈ ਤਾਂ ਸਰ ਜਾਂਦਾ, ਜੇ ਪੱਕ ਗਈ ਫਿਰ ਆਦਤ ਛੁੱਟਣੀ ਨਹੀਂ ਤੇਰੀ। ਤੂੰ ਮੈਨੂੰ ਵੀ ਮਜਬੂਰ ਕਰਦੀ ਐ, ਮੇਰੀਆਂ ਵੀ ਆਦਤਾਂ ਖਰਾਬ ਹੋ ਜਾਣੀਆਂ ਨੇ ਫਿਰ। ਅੱਜ ਪੀ ਲੈ, ਪਰ ਹੁਣ ਆਪਾਂ ਅਗਲੇ ਵੀਕਐਂਡ ਤੱਕ ਨਹੀਂ ਪੀਣੀ। ਤੂੰ ਅਮਾਨਤ ਨੂੰ ਵੀ ਵੱਧ ਤੋਂ ਵੱਧ ਟਾਈਮ ਦਿਆ ਕਰ। ਤੈਨੂੰ ਪਤਾ ਉਹ ਤੇਰੇ ਕੋਲ ਕਦੇ ਨਹੀਂ ਆਉਣਾ ਚਾਹੁੰਦੀ, ਸਾਰਾ ਦਿਨ ਮੰਮੀ ਨਾਲ ਚਿਮੜੀ ਰਹਿੰਦੀ ਐ। ਰਾਤ ਨੂੰ ਤੂੰ ਨਾਲ ਸਵਾਇਆ ਕਰ, ਨਹੀਂ ਤਾਂ ਬੱਚੇ ਐਦਾਂ ਹੀ ਮਾਪਿਆਂ ਤੋਂ ਦੂਰ ਹੋ ਜਾਂਦੇ ਨੇ। ਤੈਨੂੰ ਪਤਾ ਇੱਥੇ ਕਿਵੇਂ ਫੈਮਲੀਆਂ ਟੁੱਟ ਰਹੀਆਂ ਨੇ। ਪਲੀਜ਼ ਕੇਅਰ ਕਰ ਉਹਦੀ। What nonsense! ਤੂੰ ਮੈਨੂੰ ਅਕਲ ਸਿਖਾਏਂਗਾ? ਮੈਂ ਤੈਨੂੰ ਅਮਰੀਕਾ ਦਿਖਾਈ, ਅਮਰੀਕਨ ਲਾਈਫ ਦਿੱਤੀ, licence, job, A to Z everything.
ਹੁਣ ਤੂੰ ਮੈਨੂੰ ਇੱਥੋਂ ਦੇ ਰੂਲ ਐਂਡ ਰੈਗੂਲੇਸ਼ਨ ਸਿਖਾਏਂਗਾ? ਐਵੇਂ ਹੁਣ ਮੇਰੀ ਜ਼ੁਬਾਨ ਗੰਦੀ ਨਾ ਕਰਾ। ਮੈਨੂੰ ਪਤਾ ਇਹ ਤੂੰ ਨਹੀਂ ਬੋਲਦਾ, ਤੇਰੇ 'ਚ ਤੇਰੀ ਮਾਂ ਬੋਲਦੀ ਆ। ਉਹਨਾਂ ਨੂੰ ਵੀ ਮੇਰੇ ਤੋਂ ਹੀ ਹਮੇਸ਼ਾ ਸ਼ਿਕਾਇਤ ਰਹਿੰਦੀ ਆ ਕਿ ਮੈਂ ਉਹਨਾਂ ਦੀ ਆਗਿਆਕਾਰੀ, ਗੱਲ-ਗੱਲ ਤੇ ਜੀ-ਜੀ ਕਰਦੀ ਬਹੂ ਨਹੀਂ ਨਾ। ਮੇਰੇ ਤੋਂ ਅਜਿਹੀ ਆਸ ਵੀ ਨਾ ਰੱਖਿਓ ਤੁਸੀਂ। ਮੈਂ ਜਿਹੋ ਜਿਹੀ ਵੀ ਹਾਂ ਠੀਕ ਆਂ। I don't care. ਜ਼ੋਰ ਦੀ ਹੱਥ ਵੱਜਣ ਨਾਲ ਟੇਬਲ ਤੇ ਪਈ ਬੀਅਰ ਦੀ ਬੋਤਲ ਟੇਢੀ ਹੋ ਕੇ ਡੁੱਲਣ ਲੱਗੀ ਸੀ। ਸਨੀ ਚੁੱਪਚਾਪ ਬੈਠ ਕੇ ਸਭ ਕੁਝ ਦੇਖਦਾ ਰਿਹਾ, ਸੁਣਦਾ ਰਿਹਾ। ਉਹ ਚਾਹ ਕੇ ਵੀ ਕੁਝ ਨਾ ਬੋਲ ਸਕਿਆ। ਰੀਤ ਸਾਉਣ ਦੇ ਛਰਾਟੇ ਵਾਂਗ ਪੌੜੀਆਂ ਉਤਰ ਗਈ। ਹੈਂਗਰ ਤੋਂ ਚਾਬੀ ਉਤਾਰ ਕੇ ਉਂਗਲਾਂ ਤੇ ਘੁਮਾਉਂਦੀ ਹੋਈ ਸੋਫੇ ਤੇ ਬੈਠੇ ਸੱਸ ਸਹੁਰੇ ਨੂੰ ਮੁਖਾਤਬ ਹੋਈ। ਰੱਖੂੰਗੀ ਤਾਂ ਇੰਜ ਹੀ ਆਪਣੇ ਲਾਈਫ ਸਟਾਈਲ ਨੂੰ ਮੈਂ। ਕਿਸੇ ਨੂੰ ਕੋਈ ਵੀ ਪ੍ਰੋਬਲਮ ਆ ਤਾਂ get out, get out any time, leave my house. Living room ਦਾ ਦਰਵਾਜ਼ਾ ਪਾਰ ਕਰਦੀ ਕਰਦੀ ਠੁੱਡ ਮਾਰ ਕੇ ਦਰਵਾਜ਼ੇ ਨੂੰ ਖੋਲ੍ਹਦੀ ਵੀ ਬੋਲਦੀ ਜਾ ਰਹੀ ਸੀ ਉਹ। ਮੇਰਾ ਗੁੱਸਾ ਤਾਂ ਤੁਸੀਂ ਹਜੇ ਦੇਖਿਆ ਹੀ ਨਹੀਂ। ਸਾਰੇ ਘਰ ਵਿੱਚ ਮੌਤ ਵਰਗਾ ਸੰਨਾਟਾ ਛਾ ਗਿਆ। ਸਨੀ ਮੰਮੀ ਡੈਡੀ ਕੋਲ ਸੋਫੇ ਤੇ ਬੈਠ ਅਮਾਨਤ ਨੂੰ ਖਿਡਾਉਣ ਲੱਗ ਪਿਆ। ਗੁਰਦੀਪ ਕੌਰ ਘੜੀ ਮੁੜੀ ਬਾਹਰ ਝਾਤੀ ਮਾਰਦੀ। ਲੱਗਦਾ ਹੈ ਆਪਣੀ ਮਾਂ ਦੇ ਘਰੇ ਗਈ ਹੋਊ। ਨਾ ਤੂੰ ਵੀ ਦਫਾ ਕਰਿਆ ਕਰ ਸਨੀ ਪੁੱਤ, ਕਾਹਨੂੰ ਭੁੰਡਾਂ ਦੇ ਖੱਖਰ ਤੇ ਰੋੜੇ ਮਾਰਦਾ ਹੁੰਨਾ ਤੂੰ? ਹਫ਼ਤੇ 'ਚ ਮਸਾਂ ਤਾਂ ਦਿਹਾੜੀ ਘਰੇ ਸਾਹ ਲੈਣ ਆਉਂਦਾ, ਉਹ ਵੀ ਕਲੇਸ਼ 'ਚ। ਕਹਿੰਦੇ ਹੁੰਦੇ ਐ ਅਜਿਹੇ ਕਲੇਸ਼ੀ ਨੂੰ ਛੇੜਨ ਨਾਲੋਂ ਤਾਂ ਬੰਦਾ ਚੁੱਲ੍ਹੇ ਦੀ ਭੁੱਬਲ 'ਚ ਹੱਥ ਪਾ ਲਵੇ। ਸਨੀ, ਵੇਖ ਕਾਕਾ, ਹੱਦ ਹੁੰਦੀ ਐ ਹਰੇਕ ਗੱਲ ਦੀ। ਇਸ ਟੁੱਚੂ ਜਿਹੀ ਜਨਾਨੀ ਪਿੱਛੇ ਆਪਾਂ ਕਿੰਨੇ ਜੀ ਮਰਿਆਂ ਵਰਗੇ ਹੋਏ ਪਏ ਆਂ। ਇਹ ਤਾਂ ਕਿਸੇ ਨੂੰ ਸਿੱਧੇ ਮੂੰਹ ਬੋਲਦੀ ਨਹੀਂ। ਅੱਗ ਖਾਂਦੀ ਐ, ਅੰਗਿਆਰ ਹੱਗਦੀ ਐ। 4 ਕੁ ਫੁੱਟ ਦੀ ਇਹ ਉੱਪਰ ਧਰਤੀ 'ਚ ਆ ਤੇ 20 ਫੁੱਟ ਡੂੰਘੀ ਆ। ਬਾਕੀ ਤੇਰੀ ਮਰਜ਼ੀ ਆ, ਤੇਰੀ ਜ਼ਿੰਦਗੀ ਆ। ਨਹੀਂ ਕੁਝ ਕਰਨਾ ਖਾ ਧੱਕੇ ਫਿਰ। ਸੁਧਰਨਾ ਇਹਨੇ ਹੈ ਨਹੀਂ, ਇੱਕ ਅੱਧੇ ਦੀ ਜਾਨ ਲਊਗੀ ਬਸ। ਬਸ ਕਾਕਾ, ਸਾਥੋਂ ਨਹੀਂ ਜਰਿਆ ਜਾਂਦਾ ਇਹ ਕੰਜਰਖਾਨਾ ਹੁਣ। ਪਿੰਡ ਕਿਹੜਾ ਅਸੀਂ ਭੁੱਖੇ ਮਰਦੇ ਸੀ। ਆਹ ਦਿਨ ਤਾਂ ਸਾਰੀ ਉਮਰ ਨਹੀਂ ਸੀ ਦੇਖਣੇ ਪੈਣੇ ਸਾਨੂੰ। ਚੈੱਕ ਵੀਕ ਦਾ ਮਗਰੋਂ ਆਉਂਦਾ, ਪਹਿਲਾਂ ਆਖ ਦਿੰਨੇ ਆ, ਪਾਪਾ ਗਰੋਸਰੀ ਚੁੱਕ ਲਿਆਓ। ਉੱਥੇ ਮੇਰੀ ਪੈਨਸ਼ਨ ਐ, ਜ਼ਮੀਨ ਦਾ ਠੇਕਾ ਐ, ਸਾਥੋਂ ਮੁੱਕਦਾ ਨਹੀਂ। ਤੇਰੇ ਤੇ ਤੇਰੀ ਵਹੁਟੀ ਦੇ ਆਖੇ ਮੈਂ ਕੰਮ ਤੇ ਵੀ ਲੱਗ ਗਿਆ। ਮੇਰੇ ਤੋਂ ਹੁੰਦਾ ਨਹੀਂ। ਸਾਰੀ ਰਾਤ ਮੇਰੇ ਮੌਰਾਂ 'ਚ ਪੀੜਾਂ ਪੈਂਦੀਆਂ ਨੇ। ਸਾਨੂੰ ਜਾਣ ਦੇ ਕਾਕਾ। ਪ੍ਰੀਤਮ ਸਿੰਘ ਪੁੱਤ ਦੇ ਅੱਗੇ ਗਿੜਗਿੜਾ ਰਿਹਾ ਸੀ। ਉਸ ਨੇ ਸਿਰ ਤੇ ਲਏ ਕੇਸਰੀ ਸਾਫੇ ਨਾਲ ਅੱਖਾਂ ਪੂੰਝ ਕੇ ਮੂੰਹ ਪੁਆ ਲਿਆ। ਗੁਰਦੀਪ ਕੌਰ ਵੀ ਭਰੀਆਂ ਅੱਖਾਂ ਨਾਲ ਚੁੰਨੀ ਨਾਲ ਅੱਖਾਂ ਪੂੰਝਦੀ ਨੀਵੀਂ ਪਾਈ ਬੈਠੀ ਰਹੀ।
ਪਾਪਾ ਯਾਰ, ਮੈਂ ਸਮਝਦਾ ਤੁਹਾਡਾ ਦਰਦ। ਅਗਲੇ ਸਾਲ ਤੁਹਾਡਾ ਸਿਟੀਜ਼ਨ ਲਈ ਅਪਲਾਈ ਵੀ ਹੋ ਜਾਣਾ। ਮੈਂ ਚਾਹੁੰਦਾ ਤੁਸੀਂ ਔਖੇ ਸੌਖੇ ਹੋ ਕੇ ਟਿਕੇ ਰਹੋ। ਅਮਾਨਤ ਦੀ ਵੀ ਤੁਹਾਡੇ ਨਾਲ ਹੀ ਅਟੈਚਮੈਂਟ ਬਹੁਤ ਆ। ਰੀਤ ਦਾ ਤਾਂ ਤੁਹਾਨੂੰ ਪਤਾ ਹੀ ਆ, ਕਿੰਨਾ ਕੁ ਟਾਈਮ ਕੱਢਦੀ ਆ ਉਹਦੇ ਲਈ। ਅਮਾਨਤ ਕਿੰਨਾ ਕੁਝ ਸਿੱਖ ਰਹੀ ਹੈ ਤੁਹਾਡੇ ਤੋਂ। ਪੰਜਾਬੀ 'ਚ ਪਟਰ ਪਟਰ ਗੱਲਾਂ ਮਾਰਦੀ ਆ। ਇਹ ਵਿਚਾਰੀ ਭੰਗ ਦੇ ਭਾਣੇ ਰੁਲ ਜੂ। ਵੱਡੀ ਗੱਲ, ਅਗਲੇ ਸਾਲ ਤੁਹਾਡੀ ਪੈਨਸ਼ਨ ਵੀ ਲੱਗ ਜਾਣੀ ਆ। ਪੈਨਸ਼ਨ ਵੀ ਤੁਹਾਡੇ ਹੱਥ ਧਰਨੀ ਆ। ਉਹ ਕਿਹੜਾ ਪਿੰਡ ਦੂਜੇ ਨੂੰ ਭੇਜਣ ਦੇਣੀ ਆ। ਉਹ ਜਾ ਓਏ ਜਾ, ਬੈਠਾ ਰਹਿ, ਬਾਹਲਾ ਸਿਆਣਾ। ਬੁੜੀ ਅੱਜ ਮਰੇ ਜੁਲਾਬ ਘੱਤੇ ਨੂੰ। ਪ੍ਰੀਤਮ ਸਿੰਘ ਹੁਣ ਮੂੰਹ 'ਚ ਬੁੜਬੁੜ ਕਰਦਾ, ਸਿਰ ਦਾ ਸਾਫਾ ਲੋਟ ਕਰਦਾ ਪਾਰਕ ਵੱਲ ਨਿਕਲ ਗਿਆ। ਪਾਰਕ 'ਚ ਲੱਗੇ ਰੰਗ ਬਿਰੰਗੇ ਫੁੱਲ, ਕਿੰਨੇ ਤਰ੍ਹਾਂ ਦੇ ਨਿੱਕੇ ਵੱਡੇ ਬੂਟੇ, ਰੁੱਖ ਅੱਖਾਂ ਨੂੰ ਵੇਖ-ਵੇਖ ਕੇ ਰੱਜ ਨਹੀਂ ਆਉਂਦਾ। ਦੂਰ ਪਹਾੜੀਆਂ 'ਚ ਸੂਰਜ ਡੁੱਬਣ ਵੇਲੇ ਹੋਰ ਵੀ ਸੋਹਣਾ ਦਿਸਦਾ। ਐਨੀ ਸ਼ਾਂਤੀ, ਐਨਾ ਮਨਮੋਹਕ ਦ੍ਰਿਸ਼। ਪਾਰਕ ਦਾ ਨਜ਼ਾਰਾ ਵੇਖ ਪ੍ਰੀਤਮ ਸਿੰਘ ਅਕਸਰ ਹੀ ਕਹਿੰਦਾ, ਘਰੇ ਤਾਂ ਜੇਲ੍ਹ ਹੀ ਕੱਟਣੀ ਪੈਂਦੀ ਐ, ਇੱਥੇ ਐ ਸਵਰਗ ਤਾਂ। ਪਾਰਕ 'ਚ ਸਾਰੇ ਹਮਉਮਰ ਯਾਰ ਬੇਲੀਆਂ ਨਾਲ ਗੱਲਾਂ ਬਾਤਾਂ ਕਰਕੇ ਸਾਰੇ ਆਪੋ ਆਪਣਾ ਦੁੱਖ ਭੁੱਲ ਜਾਂਦੇ। ਕੁਝ ਵਕਤ ਲਈ ਮਨ ਹੋਰ ਹੋ ਜਾਂਦਾ। ਅਜੈਬ ਸਿਆਂ, ਭਲਾ ਇੰਡੀਆ ਦੀ ਟਿਕਟ ਹੁਣ ਕੀ ਭਾਅ ਏ? ਤੂੰ ਤਾਂ ਜਾ ਕੇ ਆਇਆ ਥੋੜ੍ਹਾ ਚਿਰ ਪਹਿਲਾਂ। ਬੜੀ ਹਲੀਮੀ ਤੇ ਪਿਆਰ ਨਾਲ ਅਜੈਬ ਸਿੰਘ ਨੇ ਪ੍ਰੀਤਮ ਦੇ ਮੋਢੇ ਤੇ ਹੱਥ ਰੱਖਿਆ। ਉਹ ਬਈ ਪ੍ਰੀਤਮਾ, ਤੂੰ ਮਨ ਬਣਾ, ਆਪਦੇ ਕੰਮ ਦਾ ਲੋਟ ਦੇਖ। ਟਿਕਟ ਤਾਂ ਮੈਂ ਤੈਨੂੰ ਅੱਜ ਹੀ ਵੇਖ ਦੂੰ। ਰਾਤ ਨੂੰ ਆਖੂੰ ਆਪਣੇ ਮੁੰਡੇ ਨੂੰ, ਉਹਨੇ ਤਾਂ ਮਿੰਟਾਂ ਸਕਿੰਟਾਂ 'ਚ ਆਪਦੇ ਫੋਨ ਤੇ ਹੀ ਦੇਖ ਦੇਣੀ ਆ। ਕਿਹੜੇ ਵਰੇ ਲੱਗਣੇ ਨੇ? ਹੌਸਲਾ ਕੱਢ ਬਾਈ ਤੂੰ। ਹੋਰ ਤਾਂ ਤੂੰ ਛੱਡ ਬਾਈ, ਟਿਕਟ ਵੀ ਤੈਨੂੰ ਆਪਦੇ ਪੱਲਿਓਂ ਲੈ ਕੇ ਦਊਂ। ਤੂੰ ਕਰ ਗੱਲ, ਜਾਣ ਵਾਲਾ ਬਣ ਬਸ। ਉਹ ਬਾਈ ਸਿਆਂ, ਇੱਥੇ ਤਾਂ ਅੜਾਂਦੇ ਊਠ ਹੀ ਲੱਦੀ ਦੇ। ਤੂੰ ਇਉਂ ਕਰ ਅਜੈਬ ਸਿਆਂ, ਦੋ ਟਿਕਟਾਂ ਵੇਖੀਂ 15 ਕੁ ਦਿਨਾਂ ਤੱਕ। ਮੈਂ ਤੇਰੀ ਭਰਜਾਈ ਨਾਲ ਗੱਲ ਕਰੂੰ, ਦੋ ਹੀ ਜਾਵਾਂਗੇ। ਕੰਮ ਨੂੰ ਲੱਗੇ ਅੱਗ। ਜੀ ਆ ਤਾਂ ਜਹਾਨ ਆ। ਬਸ ਆਖਰੀ ਸਤਿ ਸ੍ਰੀ ਅਕਾਲ ਬੁਲਾ ਜਾਣੀ ਆ ਹੁਣ ਤਾਂ। ਜਾ ਕੇ ਪਾਸਪੋਰਟ ਪਾੜ ਦੇਣੇ ਆਪਾਂ ਤਾਂ। ਕੇਰਾਂ ਬਸ ਨਿਕਲ ਜੀਏ ਇੱਥੋਂ ਜੇਲ੍ਹ ਚੋਂ। ਹੁਣ ਤਾਂ ਸਾਡੀ ਭਿਆਂ ਹੋਈ ਪਈ ਐ ਬਾਈ। ਉੱਥੋਂ ਵਾਲੀ ਸਾਡੀ ਨੂੰਹ ਤਾਂ ਬਹੁਤ ਚੰਗੀ ਆ। ਸਾਨੂੰ ਪੁੱਛ ਕੇ ਗੱਲ ਕਰਦੇ ਸੀ ਨੂੰਹ ਪੁੱਤ। ਬੈਠਿਆਂ ਨੂੰ ਰੋਟੀ ਪਾਣੀ। ਆਹ ਤੇਰੀ ਭਰਜਾਈ ਦੋ ਵਾਰੀ ਚੱਕਰ ਖਾ ਕੇ ਡਿੱਗ ਪਈ ਇੱਥੇ। ਬੀਪੀ ਵਾਹਲਾ ਵੱਧ ਜਾਂਦਾ, ਕੋਈ ਨਹੀਂ ਸੁਣਦਾ। ਸਾਲੀ ਕੋਈ ਚੈਨ ਐ ਇੱਥੇ? ਸਾਰਾ ਕੰਮ ਕਰਦੀ ਆ, ਕੁੜੀ ਸਾਂਭਦੀ ਆ।
ਫਿਰ ਵੀ ਭਾਈ ਕੁੱਤਿਆ ਕੁੱਤਿਆ ਹੋਈ ਜਾਂਦੀ ਆ। ਗੁਰਦੀਪ ਕੌਰ ਨੂੰ ਲੜਾਈ ਤੋਂ ਵੱਧ ਚਿੰਤਾ ਰੀਤ ਦੀ ਰਹਿੰਦੀ ਆ। ਰੀਤ ਆਏ ਦਿਨ ਬਹਾਨੇ ਨਾਲ ਪਾਰਟੀਆਂ ਤੇ ਤੁਰੀ ਰਹਿੰਦੀ। ਕਈ ਵਾਰ ਤਾਂ ਲੜਖੜਾਉਂਦੇ ਕਦਮਾਂ ਨਾਲ ਸਿੱਧੀ ਕਮਰੇ 'ਚ ਪਹੁੰਚ ਜਾਂਦੀ ਆ। ਕਈ ਵਾਰ ਥੱਲੇ ਸੋਫੇ ਤੇ ਆ ਬਹਿੰਦੀ ਆ। Mom, mom, dad, come here, I want to talk to you. Drink ਕੀਤੀ ਤੋਂ ਟੁੱਟੀ ਫੁੱਟੀ ਅੰਗਰੇਜ਼ੀ ਘੋਟਦੀ। ਗੁਰਦੀਪ ਆਪਣੇ ਕਮਰੇ 'ਚੋਂ ਉੱਠ ਕੇ ਉਹਦੇ ਕੋਲ ਆ ਬਹਿੰਦੀ। ਮਨ 'ਚ ਹਜ਼ਾਰਾਂ ਗਾਲਾਂ ਕੱਢਦੀ। ਕੁੱਤੀ, ਕੰਜਰੀ, ਬੰਦਿਆਂ ਤੋਂ ਟੱਪੀ ਹੋਈ। ਹੁਣ ਅੰਗਰੇਜ਼ੀ ਘੋਟੂ ਸਾਡੇ ਤੇ। ਮੁੰਡਾ ਤਾਂ ਐਨੀ ਪੀਂਦਾ ਵੀ ਨਹੀਂ, ਇਹ ਬਾਹਲੀ ਮਾਡਰਨ ਬਣੀ ਫਿਰਦੀ ਆ। ਕਿੱਥੇ ਸਾਡੇ ਕਰਮਾਂ 'ਚ ਧਰੀ ਪਈ ਸੀ ਇਹ ਬਦਕਾਰ। ਪਰ ਮੂੰਹ 'ਚੋਂ ਕੋਈ ਬੋਲ ਨਾ ਨਿਕਲਣ ਦਿੰਦੀ। ਵੇਖ ਧੀਏ, ਪੈ ਜਾ ਚੁੱਪ ਕਰਕੇ, ਅੱਧੀ ਰਾਤ ਹੋਈ ਪਈ ਆ। ਤੇਰੇ ਪਿਓ ਦੀ ਜੇ ਅੱਖ ਖੁੱਲ੍ਹ ਗਈ, ਉਹਨੂੰ ਨੀਂਦ ਨਹੀਂ ਆਉਣੀ ਫਿਰ। ਉਹ ਦੋ ਦੋ ਗੋਲੀਆਂ ਖਾ ਕੇ ਸੌਂਦਾ। What a problem with dad? ਲੈ, ਡੈਡ ਨੂੰ ਕੀ ਪ੍ਰੋਬਲਮ ਆ? ਦੋ ਪੈਗ ਲਾ ਲਿਆ ਕਰੀਂ, ਫਿਰ ਦੇਖੀਂ ਭਲਾ ਨੀਂਦ ਨਾ ਆਵੇ। ਹਾ ਹਾ ਹਾ। ਮੌਮ, ਤੂੰ ਵੀ ਲਾ ਲਿਆ ਕਰ ਛਿੱਟਕੂ। ਬੜਾ ਨਜ਼ਾਰਾ। ਹੈਵਨ, ਹੈਵਨ, ਆਲ ਰਾਊਂਡ। ਨਾ ਨਾ ਧੀਏ, ਵਾਹਿਗੁਰੂ ਤੈਨੂੰ ਇਸ ਮੱਤ ਬਖਸ਼ੇ। ਚੰਗੇ ਘਰ ਦੀਆਂ ਨੂੰਹਾਂ ਧੀਆਂ ਆਹ ਕੁਝ ਨਹੀਂ ਕਰਦੀਆਂ। ਤੂੰ ਵੀ ਨਾ ਪੀਆ ਕਰ, ਸਿਆਣੀ ਬਣ ਸਿਆਣੀ। ਭਲਕੇ ਆਪਦੀ ਧੀ ਨੂੰ ਕੀ ਮੱਤ ਦੇਵੇਂਗੀ ਤੂੰ? ਉਹਨੂੰ ਕੀ ਆਖ ਕੇ ਸਮਝਾਏਂਗੀ? ਮੈਂ ਤਾਂ ਕਦੇ ਤੇਰੇ ਸਹੁਰੇ ਤੇ ਤੇਰੇ ਜੇਠ ਨੂੰ ਵੀ ਨਹੀਂ ਪੀਣ ਦਿੱਤੀ। ਆਹ ਸਨੀ ਹੁਣ ਜ਼ਰੂਰ ਤੇਰੇ ਵਿਆਹ ਤੋਂ ਬਾਅਦ ਤੇਰੇ ਨਾਲ ਪੀਣ ਲੱਗ ਪਿਆ। ਨੌਨਸੈਂਸ, ਸਟੂਪਿਡ। ਮੈਨੂੰ ਸਮਝਾਉਣੀ ਆ? Get out, leave my house. ਤੁਸੀਂ ਮੇਰਾ ਗੁੱਸਾ ਵੇਖਿਆ ਨਹੀਂ ਹਜੇ, ਸਾਰਾ ਪਰਿਵਾਰ ਪਾਗਲ ਆ। ਰੀਤ ਸੋਫੇ ਤੋਂ ਉੱਠਣ ਦੀ ਕੋਸ਼ਿਸ਼ ਕਰਦੀ ਵਾਰ-ਵਾਰ ਡਿੱਗੀ ਜਾਵੇ। ਅੱਗੇ ਵੱਧ ਕੇ ਗੁਰਦੀਪ ਨੇ ਸੋਫੇ ਤੋਂ ਉੱਠਣ ਲਈ ਸਹਾਰਾ ਦੇਣਾ ਚਾਹਿਆ। ਚੱਲ ਉੱਤੇ ਚੱਲ, ਤੇਰੇ ਕਮਰੇ 'ਚ ਛੱਡ ਕੇ ਆਵਾਂ। ਨੋ ਨੋ ਕਰਦੀ ਹੋਈ ਉਹ ਉੱਥੇ ਡਿੱਗ ਕੇ ਸੋਫੇ ਤੇ ਸੌ ਗਈ। ਗੁਰਦੀਪ ਕੌਰ ਦੀ ਜਾਨ ਸਾਰੀ ਰਾਤ ਸੂਲੀ ਤੇ ਟੰਗੀ ਰਹੀ। ਵਾਹਿਗੁਰੂ, ਵਾਹਿਗੁਰੂ, ਵੇ ਰੱਬਾ, ਤੂੰ ਕਿਹੜੇ ਬਦਲੇ ਲੈ ਲਏ ਸਾਡੇ ਤੋਂ? ਅਸੀਂ ਤਾਂ ਕਦੇ ਪਸ਼ੂ ਦੇ ਡੰਡਾ ਨਹੀਂ ਸੀ ਮਾਰਿਆ। ਸਾਡਾ ਤਾਂ ਪੁੱਤ ਨਹੀਂ ਸੀ ਲੋਕਾਂ ਦੇ ਪੁੱਤਾਂ ਵਰਗਾ। ਇਹਦੀਆਂ ਕਰਤੂਤਾਂ ਨੇ ਤਾਂ ਉਹਨੂੰ ਕੀ ਦੱਸਾਂ ਬਸ। ਅੰਦਰੋਂ ਅੰਦਰੀ ਭੁੱਜਦਾ ਅੱਧਾ ਰਹਿ ਗਿਆ ਮੇਰਾ ਪੁੱਤ। ਜਦੋਂ ਇੰਡੀਆ ਸੀ ਐਡਾ ਜਰਵਾਣਾ ਸੀ ਉਹ। ਨਿੱਤ ਜਿੰਮ ਜਾਣਾ, ਕੋਈ ਫਿਕਰ ਨਾ ਫਾਕਾ। ਲੈ ਡੁੱਬੀ ਸਾਨੂੰ ਤਾਂ ਅਮਰੀਕਾ ਇਹ। ਗੁਰਦੀਪ ਕੌਰ ਸੋਚਦੀ, ਜਦੋਂ ਉਹ ਸਹੁਰੀਂ ਆਈ ਸੀ ਤਾਂ ਕਦੇ ਸਿਰ ਤੋਂ ਚੁੰਨੀ ਨਹੀਂ ਸੀ ਲਾਹੀ। ਇਹ ਨਿੱਤ ਨਿੱਕੇ ਨਿੱਕੇ ਕੱਪੜੇ ਪਾ ਕੇ ਸਹੁਰੇ ਅੱਗੇ ਟੱਪਦੀ ਫਿਰਦੀ ਆ। ਉਹ ਆਪ ਨੀਵੀਂ ਪਾ ਲੈਂਦਾ। ਕਿਹੜਾ ਜ਼ਮਾਨਾ ਆ ਗਿਆ। ਮੈਂ ਜਦੋਂ ਮੁਕਲਾਵੇ ਆਈ ਸੀ ਤਾਂ ਤਰੋਜੇ ਜਾਣਾ ਸੀ। ਮੇਰਾ ਵੱਡਾ ਭਾਈ ਮੈਨੂੰ ਲੈਣ ਆਇਆ।
ਤਾਂ ਮੇਰੀ ਸੱਸ ਨੇ ਸਾਨੂੰ ਦੋਹਾਂ ਭੈਣ ਭਰਾਵਾਂ ਨੂੰ ਕੋਲ ਬਿਠਾ ਲਿਆ। ਮੱਥੇ ਤੱਕ ਲਈ ਕਰੀਮ ਰੰਗ ਦੀ ਵੱਡੀ ਸਾਰੀ ਚੁੰਨੀ ਜਮਾਂ ਉਹਦੇ ਰੰਗ ਨਾਲ ਰਲੀ ਰਹਿੰਦੀ। ਐਨਕਾਂ 'ਚ ਜਦ ਵੇਖਦੀ ਤਾਂ ਮੇਰੇ ਤਾਂ ਕਲੇਜੋਂ ਰੁੱਗ ਭਰਿਆ ਜਾਂਦਾ, ਜਿਵੇਂ ਸਾਡੇ ਸਕੂਲ ਦੀ ਹੈੱਡਮਾਸਟਰਨੀ ਬਲਵੰਤ ਕੌਰ ਹੋਵੇ। ਉਹਦਾ ਮੇਜ਼ 'ਤੇ ਡੰਡਾ ਵਰਦਾ ਤਾਂ ਨਿਆਣੇ ਦਾ ਮੂਤ ਨਿਕਲ ਜਾਂਦਾ ਸੀ। ਪਤਾ ਨਹੀਂ ਕਿਉਂ ਇੰਨਾ ਡਰ ਮੈਨੂੰ ਮੇਰੀ ਸੱਸ ਤੋਂ ਲੱਗਦਾ ਸੀ। ਉਹ ਰੋਹਬ ਨਾਲ ਬੋਲੀ ਸੀ, ਦੇਖ ਭਾਈ ਕਾਕਾ, ਮੇਰੀ ਗੱਲ ਸੁਣ। ਮੇਰੀ ਇੱਕ ਦਿਨ ਦੀ ਆਖੀ ਕੰਨ ਪਾ ਲਿਓ ਦੋਨੋਂ ਭੈਣ ਭਾਈ। ਕੁੜੀਏ, ਤੇਰੇ ਸਿਰ ਤੋਂ ਕਦੇ ਚੁੰਨੀ ਲੱਥੀ ਨਾ ਵੇਖਾਂ ਮੈਂ। ਤੇਰੀ ਆਵਾਜ਼ ਕੰਧ ਤੋਂ ਬਾਹਰ ਨਾ ਟੱਪੇ। ਘਰੇ ਫਿਰਦੇ ਸੀਰੀ ਸਾਂਝੀ ਗੋਹੇ ਕੂੜੇ ਵਾਲੀਆਂ ਬਾਹਰ ਜਾ ਕੇ ਗੱਲਾਂ ਨਾ ਕਰਨ ਆਪਣੇ ਘਰ ਦੀਆਂ। ਤੇਰੇ ਦਾਦੇ ਸਹੁਰੇ ਨੇ ਦੋ ਪਿੰਡਾਂ 'ਚ ਸਰਪੰਚੀ ਕੀਤੀ ਆ, ਹੁਣ ਉਹ ਗੁਰਦੁਆਰੇ ਦਾ ਪ੍ਰਧਾਨ ਆ। ਕੋਈ ਸਾਨੂੰ ਇਹ ਨਾ ਆਖੇ, ਲੈ ਬਣੇ ਫਿਰਦੇ ਨੇ ਵੱਡੇ, ਨੂੰਹ ਤਾਂ ਨੰਗੇ ਝਾਟੇ ਫਿਰਦੀ ਆ ਜਾਂ ਲਪਰ ਲਪਰ ਬੋਲਦੀ ਆ। ਮੇਰਾ ਵੱਡਾ ਭਾਈ ਮੇਰੇ ਕਨੀ ਝਾਕਿਆ। ਮੇਰੀ ਸੱਸ ਦੇ ਪੈਰੀਂ ਹੱਥ ਲਾ ਕੇ ਖੜੋ ਗਿਆ, ਹੱਥ ਬੰਨ੍ਹ ਕੇ। ਉਹ ਨਾ ਮਾਸੀ ਜੀ ਨਾ, ਕਦੇ ਨਹੀਂ ਤੁਹਾਨੂੰ ਮੌਕਾ ਦਿੰਦੀ ਦੀਪੋ ਭੈਣ, ਕਦੇ ਉਲਾਂਭਾ ਨਹੀਂ ਆਉਣ ਦਿੰਦੀ। ਹਾਂਜੀ ਬੀਜੀ, ਹਾਂਜੀ ਬੀਜੀ ਕਰਦੀ ਦਾ ਸਾਹ ਸੁੱਕਦਾ ਸੀ ਮੇਰਾ। ਜੇ ਉਹ ਦਿਨ ਨਾ ਰਹੇ ਤਾਂ ਇਹ ਵੀ ਨਹੀਂ ਰਹਿਣੇ, ਹੌਕਾ ਭਰਦੀ ਸੋਚਦੀ। ਹੁਣ ਤਾਂ ਆਖਦੀ ਆਂ, ਮੂੰਹ ਤੋਂ ਲਾਈ ਲੋਈ, ਕੀ ਕਰੂਗਾ ਕੋਈ। ਗੁਰਦੀਪ ਕੌਰ ਨੇ ਫੋਨ ਰੀਤ ਦੀ ਮੰਮੀ ਨੂੰ ਲਾ ਲਿਆ ਤੇ ਇੱਧਰ ਆਉਣ ਲਈ ਸੱਦਾ ਦੇ ਦਿੱਤਾ। ਰੋਟੀ ਇੱਧਰ ਖਾ ਲਿਓ ਭੈਣ ਜੀ। ਭੈਣ ਜੀ ਤਾਂ ਅਜਿਹੇ ਸੱਦੇ ਤੇ ਪੈਰੀਂ ਜੁੱਤੀ ਨਹੀਂ ਪਾਉਂਦੀ, ਕਿਉਂਕਿ ਰੋਟੀ ਪਕਾਉਣੀ ਉਹਦੇ ਲਈ ਬੜਾ ਔਖਾ ਕੰਮ ਆ। ਉਹਨੂੰ ਤਾਂ ਸਹੇਲੀਆਂ ਨਾਲ ਸ਼ਾਪਿੰਗ, ਪਾਰਟੀਆਂ, ਮੂਵੀ ਦੇਖਣ ਤੋਂ ਫੁਰਸਤ ਹੀ ਨਹੀਂ ਮਿਲਦੀ। ਅਖੇ ਭੁੱਖੇ ਜੱਟ ਕਟੋਰਾ ਲੱਭਾ, ਪਾਣੀ ਪੀ ਪੀ ਆਫਰਿਆ। ਅਨਪੜ੍ਹ ਪਰਿਵਾਰ ਸੀ ਨਾ, ਪਿੱਛੇ ਗੁਜ਼ਾਰਾ ਮਸਾਂ ਚੱਲਦਾ ਸੀ ਇਹਨਾਂ ਦਾ। ਮਾਸੀ ਨੇ ਪੇਪਰ ਭਰੇ, ਫੈਮਿਲੀ ਬੇਸ ਤੇ ਸਾਰਾ ਟੱਬਰ ਲੰਘ ਆਇਆ। ਰੀਤ ਹੋਣੀਂ ਦੋ ਭੈਣਾਂ ਥੋੜ੍ਹਾ ਬਹੁਤ ਪੜ੍ਹੀਆਂ ਸੀ। ਇੱਧਰ ਅੰਗਰੇਜ਼ੀ ਦੇ ਦੋ ਚਾਰ ਅੱਖਰ ਸਿੱਖ ਕੇ ਹੁਣ ਮਾਵਾਂ ਧੀਆਂ ਚੂਹੀਆਂ ਵਾਂਗ ਛੱਜ ਬੰਨ੍ਹੀ ਫਿਰਦੀਆਂ ਨੇ। ਪਿਓ ਦੀ ਕਈ ਵਰ੍ਹੇ ਪਹਿਲਾਂ ਮੌਤ ਹੋ ਗਈ ਸੀ। ਤਿੰਨੇ ਮਾਵਾਂ ਧੀਆਂ ਬਸ ਆਪੋ ਆਪਣੀ ਮਰਜ਼ੀ ਦੇ ਰਾਹੇ ਪੈ ਗਈਆਂ। ਮਾਂ ਵੀ ਇਹੋ ਜਿਹੀ ਆ, ਸਾਈਂ ਬਿਨਾਂ ਵਗ ਨੂੰ ਕੌਣ ਮੋੜੇ। ਹਾਂ ਭੈਣ ਜੀ, ਬੜੀਆਂ ਸਮੈਲਾਂ ਆ ਰਹੀਆਂ ਨੇ ਕਿਚਨ ਚੋਂ, ਕੁਝ ਟੇਸਟੀ ਟੇਸਟੀ ਬਣ ਰਿਹਾ। ਰੀਤ ਦੀ ਮੰਮੀ ਨੇ ਘਰ ਵੜਦਿਆਂ ਹੀ ਨੱਕ ਇਕੱਠਾ ਜਿਹਾ ਕਰਦਿਆਂ ਕਿਹਾ, ਆਹਾ, ਸੇਮ ਇੰਡੀਆ ਵਾਲੀ ਫੀਲਿੰਗ। ਹਾਂਜੀ ਹਾਂਜੀ, ਆ ਜਾਓ ਭੈਣ ਰਜਵੰਤ ਕੌਰ, ਲੰਘ ਆਓ, ਆਓ ਬੈਠੋ, ਸਾਗ ਧਰਿਆ ਅੱਜ ਮੈਂ। ਬੈਕ ਯਾਰਡ ਵਿੱਚ ਸਰ੍ਹੋਂ ਖੜ੍ਹੀ ਸੀ, ਵਿਰਲੀ ਵਿਰਲੀ ਗੰਦਲ।
ਪਾਲਕ ਕਾਸਕੋ ਤੋਂ ਲਿਆਂਦੀ ਪਈ ਸੀ ਪਿਛਲੇ ਵੀਕ ਦੀ। ਆਹ ਤਾਂ ਗੱਲ ਬਣ ਗਈ ਜੀ। ਬਹੁਤ ਮਿਸ ਕਰਦੀ ਸੀ ਮੈਂ ਸਾਗ ਤੇ ਮੱਕੀ ਦੀ ਰੋਟੀ ਨੂੰ ਮੱਖਣ ਪਾ ਕੇ। ਤੁਹਾਡੇ ਹੱਥ ਦੀ ਖਾਣ ਆ ਜਾਂਦੀ ਹਾਂ ਬਸ। ਵੈਸੇ ਤਾਂ ਘਰੋਂ ਮੈਥੋਂ ਤਾਂ ਆਹਾਰ ਹੁੰਦਾ ਨਹੀਂ। ਗੁਰਦੀਪ ਕੌਰ ਨੇ ਝੱਟ ਕੁ ਮਗਰੋਂ ਰੋਟੀ ਪਰੋਸ ਕੇ ਥਾਲ 'ਚ ਡਾਈਨਿੰਗ ਟੇਬਲ 'ਤੇ ਲਿਆ ਰੱਖਿਆ। ਮੱਕੀ ਦੀਆਂ ਗਰਮ-ਗਰਮ ਰੋਟੀਆਂ ਖਾਂਦੀ ਰੀਤ ਦੀ ਮੰਮੀ ਤਾਰੀਫ਼ ਕਰਦੀ ਜਾ ਰਹੀ ਸੀ। ਆਖਰੀ ਰੋਟੀ ਉਹਦੀ ਥਾਲੀ 'ਚ ਰੱਖ ਕੇ ਗੁਰਦੀਪ ਕੌਰ ਉਹਦੇ ਕੋਲ ਹੀ ਬਹਿ ਗਈ। ਸੌਰੀ ਭੈਣ ਜੀ, ਮੈਂ ਭੁੱਲ ਗਈ। ਮੈਂ ਤਾਂ ਤੁਹਾਨੂੰ ਪੈਗ ਲਵਾਏ ਬਿਨਾਂ ਹੀ ਰੋਟੀ ਖਵਾਤੀ। ਲਿਆਵਾਂ? ਉਹ ਨਾ ਭੈਣ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਕਿਉਂ? ਤੁਹਾਡੀ ਧੀ ਤਾਂ ਇੰਨੀ ਪੀਂਦੀ ਆ, ਤੁਸੀਂ ਵੀ ਤਾਂ ਪੀਂਦੇ ਹੀ ਹੋਵੋਗੇ। ਉਹ ਤਾਂ ਨਸ਼ੇ ਵੀ ਕਰਦੀ ਆ, ਸਿਗਰਟ, ਹੁੱਕਾ ਕੁਝ ਨਹੀਂ ਛੱਡਦੀ। ਰੋਟੀ ਦੀ ਬੁਰਕੀ ਹੁਣ ਰਾਜਵੰਤ ਕੌਰ ਦੇ ਮੂੰਹ 'ਚੋਂ ਫੁੱਲ ਕੇ ਬਾਹਰ ਆਉਣ ਲੱਗ ਪਈ। ਗੁਰਦੀਪ ਕੌਰ ਨੇ ਗਲਾਸ ਅੱਗੇ ਕੀਤਾ, ਪਾਣੀ ਪੀ ਲਓ। ਬੁਰਕੀ ਧੱਕ ਕੇ ਅੰਦਰ ਕੀਤੀ ਤੇ ਪਾਣੀ ਪੀਤਾ। ਅਗਲੀ ਬੁਰਕੀ ਹੁਣ ਟੁੱਟ ਨਹੀਂ ਸੀ ਰਹੀ ਉਹਦੇ ਤੋਂ। ਭਰੀ ਭਰਾਈ ਗੁਰਦੀਪ ਕੌਰ ਨੜੇ ਵਾਂਗ ਉਧੜਨ ਲੱਗ ਪਈ। ਧੀਆਂ ਨੂੰ ਸਿੱਖਿਆ ਮਾਵਾਂ ਦਿੰਦੀਆਂ ਹੁੰਦੀਆਂ ਨੇ, ਜ਼ਿੰਦਗੀ ਭਰ ਦੇ ਚੱਜ ਵਿਹਾਰ ਸਿਖਾਉਂਦੀਆਂ ਨੇ। ਰੋਟੀ ਟੁੱਕ ਤਾਂ ਖਾਏ ਖਸਮਾਂ ਨੂੰ। ਤੁਸੀਂ ਤਾਂ ਉਹਨੂੰ ਇਹ ਵੀ ਨਹੀਂ ਸਮਝਾਇਆ ਕਿ ਸ਼ਰਾਬ ਪੀਣੀ ਕਿੰਨੀ ਮਾੜੀ ਆ, ਦਿਮਾਗ ਖਰਾਬ ਕਰਦੀ ਆ, ਘਰ ਖਰਾਬ ਕਰਦੀ ਆ। ਆ ਜਿਹੜੀ ਧੀ ਜੰਮੀ ਐ, ਪਤਾ ਉਹਦੇ 'ਤੇ ਕੀ ਅਸਰ ਪੈ ਰਿਹਾ? ਉਹ ਰੀਤ ਨੂੰ ਵੇਖ ਕੇ ਸਹਿਮ ਜਾਂਦੀ ਆ, ਮੇਰੀ ਬੁੱਕਲ 'ਚ ਲੁਕਣ ਲੱਗਦੀ ਆ ਫਿਰ। ਤੁਸੀਂ ਬਹੁਤੇ ਮਾਡਰਨ ਬਣੇ ਫਿਰਦੇ ਹੋ, ਗੋਰਿਆਂ ਦੀ ਰੀਸ ਕਰਦੇ ਕਰਦੇ। ਅੱਗਾ ਦੌੜ ਪਿੱਛਾ ਚੌੜ, ਨਾ ਕਾਵਾਂ ਸੰਗ ਨਾ ਹੰਸਾਂ ਸੰਗ। ਰੀਤ ਦੀ ਮੰਮੀ ਕੰਨ ਵਲੇਟ ਕੇ ਉੱਥੋਂ ਖਿਸਕ ਗਈ। ਵਾਹ! ਤਾੜੀ ਮਾਰ ਕੇ ਪ੍ਰੀਤਮ ਸਿੰਘ ਨੇ ਹੱਸਦਿਆਂ ਗੁਰਦੀਪ ਕੌਰ ਨੂੰ ਸ਼ਾਬਾਸ਼ ਦਿੱਤੀ। ਕਾਹਦੀ ਵਾਹ ਵਾਹ? ਪੁੱਤ ਦਾ ਫਿਕਰਾਂ 'ਚ ਲੱਥਾ ਚਿਹਰਾ ਮੈਥੋਂ ਦੇਖ ਨਹੀਂ ਹੁੰਦਾ, ਪੋਤੀ ਦਾ ਤਰਸੇਵਾਂ ਸਹਿ ਨਹੀਂ ਹੁੰਦਾ। ਇਸ ਲੰਡਰ ਜਨਾਨੀ ਨੂੰ ਕੌਣ ਸਮਝਾਵੇ? ਇਹੋ ਜਿਹੀ ਲੰਡਰ ਤਾਂ ਆਪਣੇ ਪਿੰਡ ਵਾਲੀ ਗੋਰੇ ਗਿੱਟਿਆਂ ਵਾਲੀ ਸੀ। ਪਰ ਉਹ ਤਾਂ ਧੜੱਲੇਦਾਰ ਧੰਦੇਬਾਜ਼ ਸੀ। ਘਰ ਦੀ ਸ਼ਰਾਬ ਕੱਢ ਕੇ ਵੇਚਦੀ। ਸ਼ਰੇਆਮ ਸਾਰੇ ਪਿੰਡ ਦਾ ਲੁੱਚਾ ਬੰਦਾ ਉਹਦੇ ਬੂਹੇ ਅੱਗੇ ਬੈਠਾ ਹੁੰਦਾ। ਉਹਦਾ ਤਾਂ ਉਹ ਧੰਦਾ ਸੀ, ਪੈਸੇ ਲਈ ਪਾਪੜ ਵੇਲਦੀ ਸੀ। ਕੋਈ ਤੀਵੀਂ ਉਹਦੀ ਗਲੀ ਨਹੀਂ ਸੀ ਲੰਘਦੀ ਹੁੰਦੀ। ਜੇ ਕਿਤੇ ਉਹ ਰਾਹ 'ਚ ਖੜ੍ਹੇ ਮਿਲ ਜਾਂਦੀ ਤਾਂ ਪਿੰਡ ਦੀਆਂ ਤੀਵੀਆਂ ਆਪਦਾ ਰਾਹ ਬਦਲ ਲੈਂਦੀਆਂ ਸੀ। ਜਿਹੜੀ ਉਹਦੇ ਕਨੀ ਵੇਖ ਲੈਂਦੀ ਜਾਂ ਉਹਦੀ ਗੱਲ ਕਰਦੀ ਤਾਂ ਉਹਨੂੰ ਨਿਗਲ ਕੇ ਛੱਡਦੀ। ਨੀ ਫੰਡਰੋ, ਮੇਰੇ ਕੀ ਲੁੱਲਾਂ ਲਮਕਦੀਆਂ ਨੇ, ਮੇਰੇ ਕਨੀ ਅੱਖਾਂ ਪਾੜ-ਪਾੜ ਵੇਹਨੀ ਓ।
ਮੇਰੇ ਪਿਓ ਦੀਆਂ ਸਾਲੀਆਂ ਗੰਦੀਆਂ, ਸਾਰੇ ਪਿੰਡ ਦੀਆਂ ਰੰਨਾਂ। ਥੋਡੇ ਖਸਮ ਮੇਰੇ ਬੂਹੇ ਭੰਨਦੇ ਨੇ ਸਾਰਾ ਦਿਨ। ਬਾਹਲੀਆਂ ਸਤੀਆਂ ਸਵਿੱਤਰੀਆਂ ਓ ਤਾਂ ਉਹਨਾਂ ਨੂੰ ਘਰੇ ਸਾਂਭਿਆ ਕਰੋ। ਆਪਣੀ ਹਿੱਕ ਦੇ ਜ਼ੋਰ 'ਤੇ ਧੰਦਾ ਕਰਦੀ ਆਂ ਮੈਂ। ਪੀਨੀ ਆਂ, ਪਲਾਉਣੀ ਆਂ, ਵੇਚਦੀ ਵੀ ਆਂ। ਆ ਜਾਓ ਜਿਹਦੇ 'ਚ ਹਿੰਮਤ ਆ, ਹਟਾ ਲਓ ਆਪਦੀ ਸੌਂਕਣ ਨੂੰ। ਕੋਈ ਕੰਨ ਪਾਈ ਨਾ ਰੜਕਦੀ। ਸਾਰਾ ਪਿੰਡ ਸੁਸਰੀ ਵਾਂਗ ਸੋ ਜਾਂਦਾ। ਸਾਰੇ ਪੁਲਸੀਏ, ਥਾਣੇਦਾਰ ਉਹਦੇ ਯਾਰ ਹੁੰਦੇ। ਉਹਨੂੰ ਕਿਸੇ ਨੇ ਕੀ ਰੋਕਣਾ ਸੀ, ਗੁੰਡੀ ਰੰਨ ਨੂੰ। ਜਦੋਂ ਇਹ ਰੀਤ ਇੰਨਾ ਬਕਦੀ ਆ ਤਾਂ ਮੈਨੂੰ ਤਾਂ ਜਮਾਂ ਹੀ ਉਹਦੇ ਵਰਗੀ ਲੱਗਦੀ ਆ, ਗੁੰਡੀ ਰੰਨ। Hi baby, my doll, my darlo. ਅਮਾਨਤ ਨੂੰ ਖੇਡਦੀ ਵੇਖ ਕੇ ਰੀਤ ਉਹਦੇ ਕੋਲ ਜਾ ਬੈਠੀ, ਉਹਦੇ ਨਾਲ ਖੇਡਣ ਲੱਗੀ। ਅਮਾਨਤ ਆਪਣੇ ਖਿਡੌਣਿਆਂ 'ਚ ਮਸਤ ਸੀ। ਰੀਤ ਦੇ ਵਾਰ-ਵਾਰ ਬੁਲਾਉਣ 'ਤੇ ਵੀ ਅਮਾਨਤ ਨੇ ਉਹਦੇ ਵੱਲ ਗੌਰ ਹੀ ਨਾ ਕੀਤਾ। ਅਮਾਨਤ, come here. ਅਮਾਨਤ ਨੇ ਬੁੱਲ੍ਹ ਜਿਹਾ ਟੇਰ ਕੇ ਮੂੰਹ ਘੁਮਾ ਲਿਆ। ਅਮਾਨਤ ਨੂੰ ਜ਼ਬਰਦਸਤੀ ਚੁੱਕਣ ਲੱਗੀ ਤਾਂ ਅਮਾਨਤ ਜ਼ੋਰ-ਜ਼ੋਰ ਦੀ ਰੋਣ ਲੱਗ ਪਈ। ਗੁਰਦੀਪ ਕੌਰ ਰਸੋਈ 'ਚੋਂ ਦੌੜੀ ਆਈ। ਕੀ ਹੋਇਆ? ਕੀ ਹੋਇਆ? ਕੀ ਹੋਇਆ ਮੇਰੇ ਪੁੱਤ ਨੂੰ? ਅਮਾਨਤ ਦਾਦੀ ਵੱਲ ਉਲਰਨ ਲੱਗੀ, ਹੋਰ ਤੇਜ਼ ਰੋਣ ਲੱਗ ਪਈ। ਰੀਤ, ਨਾ ਰਵਾ ਜਵਾਕੜੀ ਨੂੰ, ਫੜਾ ਇੱਧਰ। You stop. ਮੇਰੀ ਧੀ ਹੈ ਇਹ, ਮੈਂ ਰਵਾਵਾਂ ਜਾਂ ਹਸਾਵਾਂ। ਵੱਡੀ ਆਈ ਧੀ ਵਾਲੀ। ਕਦੇ ਉਹਦਾ ਖਿਆਲ ਵੀ ਕੀਤਾ ਤੂੰ? ਆਪਣੇ ਸ਼ੌਂਕ ਦੇ ਕਬੂਤਰ ਉਡਾਉਂਦੀ ਤੁਰੀ ਫਿਰਦੀ ਐਂ। ਮਾਵਾਂ ਇੰਜ ਨਹੀਂ ਬੱਚੇ ਨੂੰ ਪਾਲਦੀਆਂ ਹੁੰਦੀਆਂ ਜਿਵੇਂ ਤੇਰੇ ਲੱਛਣ ਨੇ। ਫਿਰਦੀ ਆ ਪੀ ਪੀ ਸ਼ਰਾਬਾਂ ਕਲੱਬਾਂ 'ਚ। ਕਦੇ ਧੀ ਦਾ ਚੇਤਾ ਆਉਂਦਾ ਤੈਨੂੰ? ਸਨੀ ਟਰੱਕ 'ਤੇ ਸੀ ਤੇ ਪ੍ਰੀਤਮ ਸਿੰਘ ਕੰਮ ਤੋਂ ਆ ਗਿਆ ਸੀ। Shut up! ਮੇਰੇ ਅੱਗੇ ਬਕਵਾਸ ਨਾ ਕਰ। ਮੇਰੀ ਧੀ ਆ ਅਮਾਨਤ, ਤੂੰ ਟੱਚ ਕਰਕੇ ਦਿਖਾ ਇਹਨੂੰ। ਬਹਿਸ ਕਰਦੀ ਕਰਦੀ ਰੀਤ ਤੋਂ ਅਮਾਨਤ ਛੁੱਟ-ਛੁੱਟ ਕੇ ਆਪਣੀ ਦਾਦੀ ਕੋਲ ਜਾਣਾ ਚਾਹੁੰਦੀ ਸੀ, ਪਰ ਰੀਤ ਪਕੜ ਤੋਂ ਹੋਰ ਮਜ਼ਬੂਤ ਕਰ ਲੈਂਦੀ। ਪ੍ਰੀਤਮ ਸਿੰਘ ਨੇ ਵੀ ਅੱਗੇ ਹੋ ਕੇ ਰੀਤ ਨੂੰ ਕਿਹਾ, ਕੁੜੀ ਮਾਰਨੀ ਐ ਪਾਗਲੇ, ਪਾਗਲ ਐ ਤੂੰ? ਫੜਾ ਇੱਧਰ ਕੁੜੀ ਨੂੰ। ਗੁਰਦੀਪ ਕੌਰ ਘਬਰਾਈ ਹੋਈ ਰੋਣ ਲੱਗ ਪਈ। ਅਮਾਨਤ ਰੋਂਦੀ ਰੋਂਦੀ ਬੇਹੋਸ਼ ਹੋ ਗਈ ਤੇ ਗੁਰਦੀਪ ਕੌਰ ਨੇ ਚੀਕ ਮਾਰੀ, ਤੂੰ ਤਾਂ ਸੱਪਣੀ ਐ ਸੱਪਣੀ। ਸੱਪਣੀ ਆਪਣੇ ਬੱਚੇ ਖਾਂਦੀ ਸੁਣੀ ਆ। ਸੱਪਣੀਏ, ਔਰਤ ਨਹੀਂ ਤੂੰ, ਤੂੰ ਮਾਂ ਨਹੀਂ ਹੈਗੀ। ਪ੍ਰੀਤਮ ਸਿੰਘ ਨੇ ਪਾਣੀ ਲਿਆ ਕੇ ਅਮਾਨਤ ਨੂੰ ਪਿਲਾਉਣਾ ਚਾਹਿਆ। ਉਹਦੇ ਮੂੰਹ 'ਤੇ ਛਿੱਟੇ ਮਾਰੇ, ਪਰ ਅਮਾਨਤ ਤਾਂ ਨੀਲੀ ਹੁੰਦੀ ਜਾ ਰਹੀ ਸੀ। ਗੁਰਦੀਪ ਕੌਰ ਉੱਚੀ ਉੱਚੀ ਰੋ ਪਿੱਟ ਰਹੀ ਸੀ। ਰੀਤ ਕਿਸੇ ਅਣਸੁਖਾਵੇਂ ਖਤਰੇ ਤੋਂ ਭੈਭੀਤ ਕੰਬ ਰਹੀ ਸੀ। ਬੇਹੋਸ਼ ਅਮਾਨਤ ਦੇ ਮੂੰਹ 'ਤੇ ਕਦੇ ਪਾਣੀ ਦੇ ਛਿੱਟੇ ਮਾਰਦੀ, ਕਦੇ ਫੂਕਾਂ ਮਾਰ ਰਹੀ ਸੀ। ਅਮਾਨਤ, ਬੇਬੀ, ਅੱਖਾਂ ਖੋਲ੍ਹ, I'm sorry.
ਪ੍ਰੀਤਮ ਸਿੰਘ ਨੇ ਜੇਬ 'ਚੋਂ ਫੋਨ ਕੱਢ ਕੇ 911 ਡਾਇਲ ਕਰਤਾ। Come please, come please. ਅਮਾਨਤ ਨੂੰ ਗੁਰਦੀਪ ਕੌਰ ਨੇ ਆਪਣੀ ਹਿੱਕ ਨਾਲ ਲਾ ਲਿਆ। ਥੋੜ੍ਹੀ ਦੇਰ ਬਾਅਦ ਅਮਾਨਤ ਨੂੰ ਹੋਸ਼ ਆ ਗਈ। ਉਹ ਸਹਿਮ ਕੇ ਫਿਰ ਦਾਦੀ ਨੂੰ ਚਿੰਬੜ ਗਈ। ਰੀਤ ਅੱਖਾਂ ਪੂੰਝਦੀ ਹੋਈ ਅਮਾਨਤ ਦੇ ਕਦੇ ਪੈਰ ਚੁੰਮ ਰਹੀ ਸੀ, ਕਦੇ ਹੱਥ। ਅਮਾਨਤ ਬੇਬੀ, ਮੈਂ ਤੇਰੀ ਮੌਮ ਆ। ਰੀਤ ਅਚਾਨਕ ਚੌਂਕੀ। ਡੈਡ, ਤੁਸੀਂ ਐਂਬੂਲੈਂਸ ਨੂੰ ਕਾਲ ਕੀਤੀ ਸੀ? ਓ ਮਾਈ ਗॉड, ਉਹ ਜਲਦੀ ਆ ਜਾਣਗੇ। ਤੁਸੀਂ ਉਹਨਾਂ ਨੂੰ ਕਹੋ ਕਿ ਸੌਰੀ, ਰੋਂਗ ਨੰਬਰ ਆ, ਨਹੀਂ ਤਾਂ ਬਹੁਤ ਕੁਝ ਰੋਂਗ ਹੋ ਜੂ। ਆਪਣੀ ਅਮਾਨਤ ਨੂੰ ਉਹ ਆਪਣੀ ਕਸਟਡੀ 'ਚ ਸ਼ਾਇਦ 18 ਸਾਲ ਤੱਕ ਰੱਖਣਗੇ ਫਿਰ। ਡੈਡ ਪਲੀਜ਼, ਮੇਰੀ ਡਰਿੰਕ ਵੀ ਕੀਤੀ ਹੋਈ ਆ। ਪ੍ਰੀਤਮ ਸਿੰਘ ਨੇ ਕੋਈ ਜਵਾਬ ਨਾ ਦਿੱਤਾ। ਚੁੱਪਚਾਪ ਆਪਣੀ ਪੋਤੀ ਦੇ ਸਿਰ ਤੇ ਹੱਥ ਫੇਰ ਰਿਹਾ ਸੀ। ਰੀਤ ਪਤਾ ਨਹੀਂ ਕੀ ਸੋਚ ਕੇ ਅਚਾਨਕ ਉੱਠੀ ਤੇ ਕਾਰ ਦੀ ਚਾਬੀ ਚੁੱਕ ਕੇ ਕਾਹਲੀ ਨਾਲ ਕਾਰ ਸਟਾਰਟ ਕਰਕੇ ਘਰ ਤੋਂ ਬਾਹਰ ਨਿਕਲ ਗਈ। ਛੋਟੇ ਕੱਪੜੇ ਪਾਉਣਾ, ਨਸ਼ੇ ਕਰਨਾ, ਸ਼ਰਾਬਾਂ ਪੀਣੀਆਂ, ਰਾਤਾਂ ਨੂੰ ਘਰ ਆਉਣਾ, ਇਹ ਮਾਡਰਨ ਪੁਣਾ ਨਹੀਂ ਹੁੰਦਾ। ਆਪਣੇ ਪੈਰਾਂ ਤੇ ਖੜ੍ਹਾ ਹੋਣਾ, ਸਭ ਨੂੰ ਬਰਾਬਰ ਸਮਝਣਾ, ਸਭ ਦੀ ਇੱਜ਼ਤ ਕਰਨਾ, ਪੜ੍ਹ ਲਿਖ ਕੇ ਵੱਡੇ ਅਹੁਦਿਆਂ ਤੇ ਜਾਣਾ, ਇਹ ਹੁੰਦਾ ਮਾਡਰਨ ਪੁਣਾ। ਪਰ ਅਫਸੋਸ, ਸਾਡੀ ਜਨਰੇਸ਼ਨ ਬਿਲਕੁਲ ਇਹਦੇ ਉਲਟ ਜਾ ਰਹੀ ਆ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ ਜੀ। ਪਲੀਜ਼ ਕਹਾਣੀ ਬਾਰੇ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਤੋਂ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕੱਲ੍ਹ ਨੂੰ ਇਸੇ ਵਕਤ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ।